ਹਾਂਜੀ, ਕਿੱਥੋਂ ਆਏ ਜੀ?
ਮੈਂ ਪਠਾਨਕੋਟ ਆਇਆ ਜੀ। ਮੈਨੂੰ ਡਿਸਕ ਦੀ ਪ੍ਰੋਬਲਮ, ਸਾਹ ਦੀ ਪ੍ਰੋਬਲਮ, ਟਾਈਫਾਇਡ ਔਰ ਪੇਟ ਦੀ ਬੜੀ ਪ੍ਰੋਬਲਮ ਸੀ। ਇਸ ਕਰਕੇ ਵੀਡੀਓ ਦੇਖੀ ਮੈਂ ਤੇ ਇਹਨਾਂ ਦੇ ਦਰਸ਼ਨ ਕਰਨ ਆ ਗਿਆ। ਤੇ ਹੁਣ ਇਹਨਾਂ ਨੇ ਮੇਰੀ ਡਿਸਕ ਦੀ ਥੋੜ੍ਹੀ ਜਿਹੀ, ਕਾਫੀ ਦਰਦ ਘਟ ਗਈ ਹੈ ਮੇਰੀ ਹੁਣ।
ਹੁਣ ਦਰਦ ਕਿੰਨੀ ਘਟ ਗਈ ਤੁਹਾਡੀ?
ਇਹ ਘੱਟ ਤੋਂ ਘੱਟ ਕੋਈ 70-80% ਘਟ ਗਈ ਹੈ।
ਅੱਛਾ।
ਹਾਂਜੀ।
10% ਰਹਿ ਗਈ, ਉਹ ਹਟ ਜਾਣੀ ਆ।
ਤੇ ਹੁਣ ਤੇ ਇਸ ਲਈ ਤੇ ਮੈਂ ਕਾਫੀ ਫਰਕ ਹੈ, ਅੱਗੇ ਪਰਮਾਤਮਾ।
ਜਿਹੜਾ ਸਰਵਾਈਕਲ ਸੀ, ਧੌਣ ਦੁਖਦੀ, ਉਹ ਕਿੱਦਾਂ ਹੁਣ?
ਹੁਣ ਇਸ ਲਈ ਤੇ ਠੀਕ ਹੈ।
ਹੁਣ ਮੈਂ ਤੁਹਾਨੂੰ ਦਵਾਈ ਦਿੱਤੀ, ਤੁਹਾਡਾ ਦਮਾ ਵੀ ਹਟ ਜਾਣਾ।
ਠੀਕ।
3 ਮਹੀਨੇ ਦਾ ਕੋਰਸ ਆ ਦਮੇ ਦਾ, ਪੰਪ ਲੱਗਣੋਂ ਹਟ ਜਾਊ, ਜ਼ਿੰਦਗੀ ਸੌਖੀ ਕੱਢੋਗੇ।
Thank you.
ਜਿਹੜੀ ਦਵਾਈ ਮੈਂ ਦਮੇ ਦੀ ਦਿੱਤੀ, ਉਹਨੇ ਤੁਹਾਡੀ ਨਾੜਾਂ ਖੋਲ੍ਹ ਦੇਣੀਆਂ।
Thank ਠੀਕ।
ਵੱਖਰੀ ਦਵਾਈ ਦੇਣ ਦੀ ਲੋੜ ਨਹੀਂ। ਉਹਨੇ ਤੁਹਾਡਾ ਦਮਾ ਹਟਾ ਦੇਣਾ, ਉਹਨੇ ਤੁਹਾਡੀ ਆਪਣੀ ਸ਼ੂਗਰ ਹਟਾ ਦੇਣੀ ਹੈ।
ਠੀਕ।
ਜਿਹੜੀ ਦਮੇ ਵਾਲੀ ਦਵਾਈ ਦਿੱਤੀ ਹੈ।
ਠੀਕ।
ਉਹਨੇ ਤੁਹਾਡੇ ਜੋ ਰੇਸ਼ਾ ਰੂਸ਼ਾ ਜੰਮਿਆ, ਨਾੜਾਂ ਸਭ ਸਾਫ਼ ਕਰ ਦੇਣੀਆਂ।
ਠੀਕ।
ਹਾਂਜੀ, ਹੁਣ ਤੁਹਾਨੂੰ ਦਵਾਈ ਦੇ ਦਿੱਤੀ ਆ, ਮਹੀਨੇ ਬਾਅਦ ਫੇਰ ਆਇਓ।
ਠੀਕ।
ਤੇ ਆਰਾਮ ਲੈ ਕੇ ਜਾਓਗੇ।
ਠੀਕ।
ਠੀਕ ਹੈ।